ਅਸਲਾਮ ਅਲੈਕੁਮ ਦੋਸਤੋ, ਪੀਰਾਂ ਫਕੀਰਾਂ ਦੀ ਜੈ, ਆਪਣੇ ਆਪਣੇ ਗੁਰੂ ਮਹਾਰਾਜ ਦੀ ਜੈ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਦੋਸਤੋ, ਰਾਤ ਨੂੰ ਸੌਣ ਤੋਂ ਪਹਿਲਾਂ ਨਾਫ ਤੇ ਉਂਗਲੀ ਰੱਖ ਕੇ, ਯਾਨੀ ਕਿ ਧੁੰਨੀ ਤੇ ਉਂਗਲੀ ਰੱਖ ਕੇ ਇੱਕ ਅੱਲਾਹ ਤਾਲਾ ਦਾ ਮੁਬਾਰਕ ਨਾਮ ਪੜ੍ਹਨ ਦੇ ਨਾਲ, ਅੱਲਾਹ ਤਾਲਾ ਦਾ ਇੱਕ ਛੋਟਾ ਜਿਹਾ ਵਜ਼ੀਫਾ ਪੜ੍ਹਨ ਦੇ ਨਾਲ ਘਰ ਦੇ ਵਿੱਚੋਂ ਤੰਗਦਸਤੀ ਖਤਮ ਹੋ ਜਾਂਦੀ ਆ, ਤੰਗੀ ਖਤਮ ਹੋ ਜਾਂਦੀ ਆ, ਮੁਸ਼ਕਲਾਂ ਤੇ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਆ। ਫਰਿਸ਼ਤੇ ਉਸ ਘਰ ਦੇ ਲਈ ਬੇਸ਼ੁਮਾਰ ਰਿਜ਼ਕ ਲੈ ਕੇ ਆਉਂਦੇ ਆ ਅਤੇ ਵੱਡੀ ਤੋਂ ਵੱਡੀ ਹਾਜਤ, ਵੱਡੀ ਤੋਂ ਵੱਡੀ ਮੁਰਾਦ ਵੀ ਪੂਰੀ ਕਰਕੇ ਜਾਂਦੇ ਨੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜਿਹੜਾ ਵਜ਼ੀਫਾ ਦੱਸਾਂਗਾ, ਇਹ ਵਜ਼ੀਫਾ ਅੱਲਾਹ ਤਬਾਰਕ ਵ ਤਆਲਾ ਦਾ ਇੱਕ ਮੁਬਾਰਕ ਨਾਮ ਹੈ। ਦੋਸਤੋ, ਇਸ ਵਜ਼ੀਫੇ ਨੂੰ ਪੜ੍ਹਨ ਦੇ ਇੰਨੇ ਜ਼ਿਆਦਾ ਫਾਇਦੇ ਨੇ, ਇੰਨੇ ਜ਼ਿਆਦਾ ਫਾਇਦੇ ਨੇ ਕਿ ਅਸੀਂ ਇਸ ਨੂੰ ਬਿਆਨ ਨਹੀਂ ਕਰ ਸਕਦੇ। ਦੋਸਤੋ, ਇਸ ਵਜ਼ੀਫੇ ਨੂੰ ਪੜ੍ਹਨ ਦੇ ਬਹੁਤ ਸਾਰੇ ਫਾਇਦਿਆਂ ਦੇ ਵਿੱਚੋਂ ਪੰਜ ਵੱਡੇ ਫਾਇਦੇ ਤੁਹਾਨੂੰ ਦੱਸਣ ਜਾ ਰਿਹਾ ਹਾਂ। ਦੋਸਤੋ, ਇਸ ਵਜ਼ੀਫੇ ਨੂੰ ਬੱਚੇ ਵੀ ਕਰ ਸਕਦੇ ਨੇ, ਨੌਜਵਾਨ ਵੀ ਕਰ ਸਕਦੇ ਨੇ, ਬਜ਼ੁਰਗ ਵੀ ਕਰ ਸਕਦੇ ਨੇ, ਆਦਮੀ ਵੀ ਕਰ ਸਕਦੇ ਨੇ, ਔਰਤਾਂ ਵੀ ਕਰ ਸਕਦੀਆਂ ਨੇ। ਪਰ ਦੋਸਤੋ, ਇਸ ਵਜ਼ੀਫੇ ਨੂੰ ਨਾਪਾਕੀ ਦੀ ਹਾਲਤ ਵਿੱਚ ਨਹੀਂ ਕਰ ਸਕਦੇ। ਬਾਵੁਜ਼ੂ ਹੋ ਕੇ, ਪਾਕ ਸਾਫ਼ ਹੋ ਕੇ ਇਸ ਵਜ਼ੀਫੇ ਨੂੰ ਕੀਤਾ ਜਾ ਸਕਦਾ ਹੈ। ਦੋਸਤੋ, ਇਸ ਵਜ਼ੀਫੇ ਨੂੰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਪੜ੍ਹਨਾ ਹੈ। ਜੇਕਰ ਤੁਸੀਂ ਇੱਦਾਂ ਕਰਦੇ ਆ ਤਾਂ ਤੁਹਾਡੀ ਕਿਸਮਤ ਬਦਲ ਜਾਵੇਗੀ। ਜਿਹੜਾ ਵੀ ਸ਼ਖਸ ਇਸ ਵਜ਼ੀਫੇ ਨੂੰ ਪੜ੍ਹਦਾ ਹੈ, ਅੱਲਾਹ ਤਬਾਰਕ ਵ ਤਆਲਾ ਉਹਦੀ ਕਿਸਮਤ ਨੂੰ, ਉਹਦੀ ਤਕਦੀਰ ਨੂੰ ਬਦਲ ਦਿੰਦਾ ਹੈ। ਦੋਸਤੋ, ਬਹੁਤ ਸਾਰੇ ਲੋਕਾਂ ਦਾ ਅਜ਼ਮਾਇਆ ਹੋਇਆ ਇਹ ਵਜ਼ੀਫਾ ਹੈ। ਜਿਸ ਕਿਸੇ ਨੇ ਵੀ ਇਸ ਵਜ਼ੀਫੇ ਦਾ ਵਿਰਦ ਕੀਤਾ ਹੈ, ਉਸ ਦੀ ਕਿਸਮਤ ਬਦਲ ਗਈ ਹੈ, ਉਸ ਦੀ ਜ਼ਿੰਦਗੀ ਤਬਦੀਲ ਹੋ ਗਈ ਹੈ। ਦੋਸਤੋ, ਸੱਲੱਲਾਹੁ ਤਾਲਾ ਅਲੈਹਿ ਵਆਲਿਹੀ ਵਸੱਲਮ ਫਰਮਾਉਂਦੇ ਨੇ ਕਿ ਅੱਲਾਹ ਤਾਲਾ ਦੇ ਬੇਸ਼ੁਮਾਰ ਖਜ਼ਾਨੇ ਨੇ ਤੇ ਅੱਲਾਹ ਤਾਲਾ ਜਿਸ ਨੂੰ ਚਾਹੇ, ਜਿੰਨੇ ਚਾਹੇ ਖਜ਼ਾਨੇ ਦੇ ਨਾਲ ਨਵਾਜ਼ ਸਕਦਾ ਹੈ, ਜਿਸ ਨੂੰ ਚਾਹੇ ਆਪਣੇ ਖਜ਼ਾਨੇ ਦੇ ਵਿੱਚੋਂ ਖੈਰਾਂ ਪਾ ਸਕਦਾ ਹੈ। ਦੋਸਤੋ, ਇਸ ਵਜ਼ੀਫੇ ਨੂੰ ਪੜ੍ਹਨ ਦਾ ਪਹਿਲਾ ਫਾਇਦਾ ਇਹ ਹੈ ਕਿ ਜੇਕਰ ਕਿਸੇ ਦਾ ਕਾਰੋਬਾਰ ਬੰਦ ਹੋ ਗਿਆ ਹੋਵੇ ਜਾਂ ਕੋਈ ਰੁਕਾਵਟ ਆ ਗਈ ਹੋਵੇ ਜਾਂ ਕੋਈ ਬੁਰੀ ਨਜ਼ਰ ਲੱਗ ਗਈ ਹੋਵੇ ਜਾਂ ਫਿਰ ਕੋਈ ਬੰਦਿਸ਼ ਲੱਗ ਗਈ ਹੋਵੇ, ਲਗਾ ਦਿੱਤੀ ਗਈ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਕਾਰੋਬਾਰ ਦੇ ਸੰਬੰਧਿਤ ਹੋਵੇ, ਤਾਂ ਦੋਸਤੋ, ਉਹ ਸ਼ਖਸ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੇਟ ਤੇ ਉਂਗਲੀ ਰੱਖ ਕੇ, ਆਪਣੀ ਧੁੰਨੀ ਤੇ ਉਂਗਲੀ ਰੱਖ ਕੇ 41 ਵਾਰ ਇਹ ਵਜ਼ੀਫਾ ਪੜ੍ਹ ਲਵੇ। ਸਵੇਰ ਤੱਕ ਉਸ ਦੀ ਕਿਸਮਤ ਬਦਲ ਜਾਵੇਗੀ। ਸਵੇਰੇ ਉੱਠਦੇ ਸਾਰ ਹੀ ਉਸ ਨੂੰ ਕੋਈ ਨਾ ਕੋਈ ਖੁਸ਼ਖਬਰੀ ਜ਼ਰੂਰ ਮਿਲੇਗੀ। ਅੱਲਾਹ ਤਾਲਾ ਉਹਦੇ ਕਾਰੋਬਾਰ ਵਿੱਚੋਂ ਬੰਦਿਸ਼ਾਂ ਨੂੰ ਖਤਮ ਕਰ ਦੇਵੇਗਾ, ਰੁਕਾਵਟਾਂ ਨੂੰ ਖਤਮ ਕਰ ਦੇਵੇਗਾ ਅਤੇ ਉਸ ਦਾ ਕਾਰੋਬਾਰ ਬੁਲੰਦ ਤਰੀਕੇ ਦੇ ਨਾਲ ਚੱਲਣਾ ਸ਼ੁਰੂ ਹੋ ਜਾਵੇਗਾ। ਦੋਸਤੋ, ਇਸ ਵਜ਼ੀਫੇ ਨੂੰ ਪੜ੍ਹਨ ਦਾ ਦੂਜਾ ਫਾਇਦਾ ਇਹ ਹੈ ਕਿ ਜੇਕਰ ਕਿਸੇ ਦੇ ਘਰ ਵਿੱਚ ਮਿਹਨਤ ਕਰਨ ਦੇ ਬਾਵਜੂਦ, ਕੰਮ ਕਰਨ ਦੇ ਬਾਵਜੂਦ ਵੀ ਬਰਕਤ ਨਾ ਰਹਿੰਦੀ ਹੋਵੇ, ਪੈਸਾ ਟਿਕਦਾ ਨਾ ਹੋਵੇ, ਪੈਸਾ ਆਉਂਦਾ ਆ, ਕਮਾਈ ਕਰਦੇ ਆ, ਪਰ ਪਤਾ ਨਹੀਂ ਲੱਗਦਾ ਪੈਸਾ ਜਾਂਦਾ ਕਿੱਧਰ ਆ, ਖਰਚੇ ਬੇਹਿਸਾਬ ਹੋ ਜਾਂਦੇ ਆ, ਜਿੱਦਾਂ ਪੈਸੇ ਆਉਂਦੇ ਉੱਦਾਂ ਹੀ ਚਲੇ ਜਾਂਦੇ ਆ, ਹਮੇਸ਼ਾ ਬੇਬਰਕਤੀ ਰਹਿੰਦੀ ਆ, ਤਾਂ ਉਹ ਵੀ ਸ਼ਖਸ ਰਾਤ ਨੂੰ ਸੌਣ ਤੋਂ ਪਹਿਲਾਂ ਇਸ ਵਜ਼ੀਫੇ ਨੂੰ ਪੜ੍ਹ ਲਵੇ, ਇਨਸ਼ਾ ਅੱਲਾਹ ਸਵੇਰ ਤੱਕ ਉਹਨੂੰ ਆਪਣੇ ਮਕਸਦ ਦੇ ਵਿੱਚ ਕਾਮਯਾਬੀ ਮਿਲ ਜਾਵੇਗੀ, ਉਸ ਦੇ ਘਰ ਵਿੱਚੋਂ ਬੇਬਰਕਤੀ ਦਾ ਖਾਤਮਾ ਹੋ ਜਾਵੇਗਾ। ਕਿਉਂਕਿ ਦੋਸਤੋ, ਬੇਬਰਕਤੀ ਦਾ ਖਾਤਮਾ ਕਰਨਾ ਘਰ ਦੇ ਵਿੱਚੋਂ ਬੇਹੱਦ ਹੀ ਜ਼ਰੂਰੀ ਹੈ, ਕਿਉਂਕਿ ਮਹਿੰਗਾਈ ਬਹੁਤ ਹੋ ਗਈ ਆ ਤੇ ਪੈਸੇ ਨੂੰ ਬਚਾਉਣਾ ਵੀ ਜ਼ਰੂਰੀ ਆ। ਬਹੁਤ ਸਾਰੀਆਂ ਜ਼ਰੂਰਤਾਂ ਨੇ ਜਿਹੜੀਆਂ ਕਿ ਪੈਸੇ ਨਾਲ ਹੀ ਪੂਰੀਆਂ ਹੁੰਦੀਆਂ ਨੇ। ਆਪਣੇ ਕੋਲ ਪੈਸੇ ਦੀ ਬੱਚਤ ਕਰਕੇ ਸੇਵਿੰਗਸ ਤਾਂ ਹੋਣੀਆਂ ਚਾਹੀਦੀਆਂ, ਕਿਉਂਕਿ ਮੁਸ਼ਕਿਲ ਘੜੀ ਦੇ ਵਿੱਚ ਪੈਸਾ ਕੰਮ ਆਉਂਦਾ ਆ। ਜਦੋਂ ਸਾਰੇ ਮੂੰਹ ਮੋੜ ਦਿੰਦੇ ਆ, ਕੋਈ ਹੈਲਪ ਨਹੀਂ ਕਰਦਾ, ਕੋਈ ਮਦਦ ਨਹੀਂ ਕਰਦਾ, ਘਰ ਦਾ ਕੋਈ ਮੈਂਬਰ ਬਿਮਾਰ ਠਮਾਰ ਹੋ ਜਾਵੇ, ਘਰ ਦਾ ਕਮਾਉਣ ਵਾਲਾ ਜੇਕਰ ਬਿਮਾਰ ਹੋ ਜਾਵੇ, ਤਾਂ ਜਿਹੜੇ ਆਪਾਂ ਸੇਵਿੰਗਸ ਰੱਖੇ ਹੋਣਗੇ, ਪੈਸੇ ਬਚਾ ਕੇ ਰੱਖੇ ਹੋਣਗੇ, ਪੈਸੇ ਵਿੱਚ ਬਰਕਤ ਹੋਊਗੀ ਤਾਂ ਹੀ ਪੈਸੇ ਬਚਣੇ ਆ। ਜੇ ਆਪਣੇ ਕੋਲ ਪੈਸੇ ਹੋਣਗੇ ਤਾਂ ਹੀ ਆਪਾਂ ਇਲਾਜ ਕਰਾ ਸਕਦੇ ਹਾਂ, ਨਹੀਂ ਤਾਂ ਕੋਈ ਮਦਦ ਨਹੀਂ ਕਰਦਾ, ਕੋਈ ਹੈਲਪ ਨਹੀਂ ਕਰਦਾ। ਆਪਣੇ ਕੋਲ ਜਿਹੜੀ ਜਮ੍ਹਾਂ ਪੂੰਜੀ ਹੁੰਦੀ ਆ, ਉਹਦੇ 'ਤੇ ਹੀ ਮਾਣ ਹੁੰਦਾ ਆ ਜਾਂ ਫਿਰ ਆਪਣੇ ਰੱਬ 'ਤੇ ਮਾਣ ਹੁੰਦਾ ਆ, ਜਿਹੜਾ ਕਿ ਦੇ ਕੇ ਕਦੀ ਮਿਹਣਾ ਨਹੀਂ ਮਾਰਦਾ। ਦੋਸਤੋ, ਤੀਸਰਾ ਫਾਇਦਾ ਇਸ ਵਜ਼ੀਫੇ ਨੂੰ ਪੜ੍ਹਨ ਦਾ ਇਹ ਹੈ ਕਿ ਜੇਕਰ ਕਿਸੇ 'ਤੇ ਕਾਲਾ ਜਾਦੂ ਹੋ ਗਿਆ ਹੋਵੇ ਜਾਂ ਘਰ ਦੇ ਵਿੱਚ ਕੋਈ ਬੁਰੀ ਸ਼ਕਤੀ ਹੋਵੇ, ਕੋਈ ਭੂਤ ਪ੍ਰੇਤ ਜਿੰਨ ਖਬੀਸ ਹੋਵੇ, ਤਾਂ ਉਹ ਵੀ ਸ਼ਖਸ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਧੁੰਨੀ ਤੇ ਉਂਗਲੀ ਰੱਖ ਕੇ ਇਸ ਵਜ਼ੀਫੇ ਦਾ ਵਿਰਦ ਕਰਕੇ ਸੌਂ ਜਾਇਆ ਕਰੇ, ਤਾਂ ਉਸ ਦੇ ਘਰੋਂ ਵੀ ਬੰਦਿਸ਼ ਖਤਮ ਹੋ ਜਾਵੇਗੀ। ਕੋਈ ਵੀ ਬੁਰੀ ਸ਼ਕਤੀ ਉਸ ਦੇ ਘਰ ਵਿੱਚ ਹੋਵੇਗੀ, ਉਹ ਖਤਮ ਹੋਵੇਗੀ। ਕਿਸੇ ਵੀ ਤਰ੍ਹਾਂ ਦਾ ਜਾਦੂ ਹੋਵੇ, ਇਸ ਵਜ਼ੀਫੇ ਦੀ ਬਰਕਤ ਦੇ ਨਾਲ ਹਰ ਤਰ੍ਹਾਂ ਦਾ ਜਾਦੂ ਟੋਣਾ ਖਤਮ ਹੋਵੇਗਾ। ਦੋਸਤੋ, ਇਹ ਅੱਲਾਹ ਤਾਲਾ ਦਾ ਐਸਾ ਜਲਾਲੀ ਨਾਮ ਹੈ ਜਿਹੜਾ ਕਿ ਤਮਾਮ ਤਰ੍ਹਾਂ ਦੇ ਜਾਦੂ ਟੂਣਿਆਂ ਨੂੰ ਖਤਮ ਕਰ ਦਿੰਦਾ ਹੈ। ਇਸ ਵਜ਼ੀਫੇ ਨੂੰ ਪੜ੍ਹਨ ਦਾ ਚੌਥਾ ਫਾਇਦਾ ਇਹ ਹੈ ਕਿ ਜੇਕਰ ਕਿਸੇ ਨੂੰ ਡਰ ਭੈ ਲੱਗਦਾ ਹੋਵੇ, ਘਰ ਦੇ ਵਿੱਚੋਂ ਭੈ ਆਉਂਦਾ ਹੋਵੇ, ਤਾਂ ਉਹ ਵੀ ਸ਼ਖਸ ਇਸ ਵਜ਼ੀਫੇ ਨੂੰ ਪੜ੍ਹ ਕੇ, ਰਾਤ ਨੂੰ ਸੌਣ ਵੇਲੇ ਪੜ੍ਹ ਕੇ, ਧੁੰਨੀ ਤੇ ਉਂਗਲੀ ਰੱਖ ਕੇ ਇਸ ਵਜ਼ੀਫੇ ਨੂੰ ਪੜ੍ਹ ਕੇ ਸੌਂ ਜਾਇਆ ਕਰੇ, ਤਾਂ ਉਸ ਦਾ ਡਰ ਭੈ ਹਮੇਸ਼ਾ ਹਮੇਸ਼ਾ ਲਈ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਹੌਲੀ ਹੌਲੀ ਬਿਲਕੁਲ ਉਸ ਨੂੰ ਡਰ ਭੈ ਆਉਣਾ ਬੰਦ ਹੋ ਜਾਵੇਗਾ। ਕਿਸੇ ਵੀ ਗੱਲ ਦਾ, ਕਿਸੇ ਵੀ ਚੀਜ਼ ਦਾ ਖੌਫ ਉਸ ਦੇ ਦਿਲੋ ਦਿਮਾਗ ਦੇ ਵਿੱਚ ਨਹੀਂ ਰਹੇਗਾ। ਤੇ ਦੋਸਤੋ, ਪੰਜਵਾਂ ਵੱਡਾ ਫਾਇਦਾ ਜਿਹੜਾ ਇਸ ਵਜ਼ੀਫੇ ਨੂੰ ਪੜ੍ਹਨ ਦੇ ਨਾਲ ਮਿਲਦਾ ਹੈ, ਉਹ ਇਹ ਹੈ ਕਿ ਜਿਨ੍ਹਾਂ ਨੂੰ ਆਪਣੇ ਮਕਸਦ ਦੇ ਵਿੱਚ, ਆਪਣੇ ਕੰਮ ਦੇ ਵਿੱਚ ਕਾਮਯਾਬੀ ਨਹੀਂ ਮਿਲਦੀ, ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਆ ਨਿਰਾਸ਼ਾ ਮਿਲਦੀ ਆ, ਤੇ ਉਹੀ ਕੰਮ ਨੂੰ ਜੇਕਰ ਉਹਨਾਂ ਦੇ ਨਾਲ ਦੇ ਲੋਕ ਕਰਦੇ ਆ, ਉਹਨਾਂ ਨੂੰ ਕਾਮਯਾਬੀ ਮਿਲ ਜਾਂਦੀ ਆ, ਤੇ ਤੁਹਾਨੂੰ ਉਸੇ ਕੰਮ ਦੇ ਵਿੱਚ ਨਿਰਾਸ਼ਾ ਦਾ ਮੂੰਹ ਦੇਖਣਾ ਪੈਂਦਾ ਹੈ। ਤੁਸੀਂ ਸਫਲਤਾ ਨਹੀਂ ਮਿਲਦੀ, ਤੁਹਾਨੂੰ ਸਫਲਤਾ ਉਸ ਕੰਮ ਦੇ ਵਿੱਚ, ਤੁਸੀਂ ਸਫਲ ਨਹੀਂ ਹੋ ਪਾਉਂਦੇ, ਤੁਹਾਡੇ ਕੰਮ ਅਧੂਰੇ ਰਹਿ ਜਾਂਦੇ, ਤੁਹਾਡੀਆਂ ਖੁਆਇਸ਼ਾਂ ਅਧੂਰੀਆਂ ਰਹਿ ਜਾਂਦੀਆਂ ਆ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੁੰਦੀਆਂ, ਤੁਹਾਡੀਆਂ ਦੁਆਵਾਂ ਪੂਰੀਆਂ ਨਹੀਂ ਹੁੰਦੀਆਂ। ਤਾਂ ਤੁਸੀਂ ਵੀ ਇਸ ਵਜ਼ੀਫੇ ਨੂੰ ਪੜ੍ਹਨਾ ਹੈ, ਤੁਹਾਡੀਆਂ ਵੀ ਤਮਾਮ ਤਰ੍ਹਾਂ ਦੀਆਂ ਮੁਸ਼ਕਿਲਾਂ ਖਤਮ ਹੋਣਗੀਆਂ, ਤੁਹਾਡੇ ਅਧੂਰੇ ਕੰਮ ਪੂਰੇ ਹੋਣਗੇ। ਦੋਸਤੋ, ਹੁਣ ਤੁਹਾਨੂੰ ਉਹ ਤਰੀਕਾ ਦੱਸਦੇ ਹਾਂ ਇਸ ਵਜ਼ੀਫੇ ਨੂੰ ਕਿਵੇਂ ਪੜ੍ਹਨਾ ਹੈ। ਜਦੋਂ ਤੁਸੀਂ ਸਾਰੇ ਕੰਮਾਂ ਤੋਂ ਫਾਰਿਗ ਹੋ ਜਾਓ, ਸਾਰੇ ਕੰਮ ਖਤਮ ਕਰਕੇ ਆਪਣੇ ਬਿਸਤਰ ਤੇ ਚਲੇ ਜਾਓ, ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਬਿਸਤਰ ਤੇ ਜਾਣ ਤੋਂ ਪਹਿਲਾਂ ਬਾਵਜ਼ੂ ਹੋ ਕੇ ਜਾਣਾ ਆ। ਫਿਰ ਤੁਸੀਂ ਬਿਸਤਰ ਤੇ ਜਾਣ ਤੋਂ ਬਾਅਦ ਇਸ ਵਜ਼ੀਫੇ ਨੂੰ ਲੇਟ ਕੇ ਵੀ ਕਰ ਸਕਦੇ ਆ, ਯਾਨੀ ਕਿ ਲੰਮੇ ਪੈ ਕੇ ਵੀ ਕਰ ਸਕਦੇ ਆ, ਜਾਂ ਫਿਰ ਬੈਠ ਕੇ ਵੀ ਕਰ ਸਕਦੇ ਆ। ਹੁਣ ਤੁਸੀਂ ਆਪਣੇ ਬਿਸਤਰ ਤੇ ਬੈਠ ਕੇ ਜਾਂ ਲੇਟ ਕੇ ਸੱਤ ਵਾਰ ਦਰੂਦ ਪਾਕ ਪੜ੍ਹ ਲੈਣਾ ਹੈ। ਜਿਹੜਾ ਵੀ ਦਰੂਦ ਪਾਕ ਤੁਹਾਨੂੰ ਯਾਦ ਹੈ, ਤੁਹਾਨੂੰ ਆਉਂਦਾ ਹੈ, ਉਹ ਦਰੂਦ ਸ਼ਰੀਫ ਪੜ੍ਹ ਲੈਣਾ ਹੈ। ਉਸ ਤੋਂ ਬਾਅਦ 10 ਵਾਰ ਤੁਸੀਂ ਅਸਤਗਫਿਰੁੱਲਾਹ, ਅਸਤਗਫਿਰੁੱਲਾਹ, ਅਸਤਗਫਿਰੁੱਲਾਹ ਪੜ੍ਹ ਲੈਣਾ ਹੈ। 10 ਵਾਰ ਅਸਤਗਫਿਰੁੱਲਾਹ ਪੜ੍ਹਨ ਤੋਂ ਬਾਅਦ ਤੁਸੀਂ ਜਿਹੜਾ ਵਜ਼ੀਫਾ ਪੜ੍ਹਨਾ ਹੈ, ਉਹ ਧਿਆਨ ਨਾਲ ਸੁਣ ਲਵੋ। ਇਸ ਵਜ਼ੀਫੇ ਨੂੰ ਤੁਸੀਂ 41 ਵਾਰ ਪੜ੍ਹਨਾ ਹੈ। ਯਾ ਕਹਾਰੂ, ਯਾ ਕਹਾਰੂ, ਯਾ ਕਹਾਰੂ, ਯਾ ਕਹਾਰੂ। ਇਸ ਵਜ਼ੀਫੇ ਨੂੰ ਤੁਸੀਂ 41 ਵਾਰ ਪੜ੍ਹਨਾ ਹੈ। ਦੋਸਤੋ, ਇਹ ਅੱਲਾਹ ਤਾਲਾ ਦਾ ਉਹ ਜਲਾਲੀ ਨਾਮ ਹੈ ਜਿਸ ਨੂੰ ਪੜ੍ਹਦਿਆਂ ਪੜ੍ਹਦਿਆਂ ਆਪਣੇ ਮਨ ਦੇ ਵਿੱਚ ਜਿਹੜੀ ਵੀ ਇੱਛਾ ਰੱਖ ਕੇ ਤੁਸੀਂ ਪੜ੍ਹੋਗੇ, ਤੁਹਾਡੀ ਇੱਛਾ ਜ਼ਰੂਰ ਪੂਰੀ ਹੋਵੇਗੀ। 41 ਵਾਰ ਇਸ ਵਜ਼ੀਫੇ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਆਖਿਰ ਦੇ ਵਿੱਚ ਉਹੀ ਦਰੂਦ ਪਾਕ ਪੜ੍ਹ ਦੇਣਾ ਹੈ ਸੱਤ ਵਾਰ। ਜਿਹੜਾ ਤੁਸੀਂ ਸ਼ੁਰੂ ਦੇ ਵਿੱਚ ਸੱਤ ਵਾਰ ਪੜ੍ਹਿਆ ਹੋਵੇਗਾ, ਉਸੇ ਦਰੂਦ ਪਾਕ ਨੂੰ ਤੁਸੀਂ ਆਖਿਰ ਦੇ ਵਿੱਚ ਸੱਤ ਵਾਰ ਪੜ੍ਹ ਦੇਣਾ ਹੈ। ਇਸ ਵਜ਼ੀਫੇ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਅੱਲਾਹ ਤਾਲਾ ਦੇ ਅੱਗੇ ਆਪਣੇ ਮਕਸਦ ਦੇ ਲਈ, ਆਪਣੀ ਹਾਜਤ ਦੇ ਲਈ ਦੁਆ ਕਰ ਲੈਣੀ ਹੈ। ਇਨਸ਼ਾਅੱਲਾ ਜਿਹੜੀ ਵੀ ਦੁਆ ਕਰੋਗੇ ਤੁਸੀਂ, ਤੁਹਾਡੀ ਦੁਆ ਜ਼ਰੂਰ ਕਬੂਲ ਹੋਵੇਗੀ। ਅੱਲਾਹ ਤਾਲਾ ਤੁਹਾਡੀ ਦੁਆ ਜ਼ਰੂਰ ਕਬੂਲ ਫਰਮਾਉਣਗੇ। ਫਿਰ ਤੁਸੀਂ ਵਜ਼ੀਫਾ ਪੜ੍ਹਨ ਤੋਂ ਬਾਅਦ, ਦੁਆ ਮੰਗਣ ਤੋਂ ਬਾਅਦ ਬਿਲਕੁਲ ਖਾਮੋਸ਼ੀ ਦੇ ਨਾਲ ਚੁੱਪਚਾਪ ਸੌਂ ਜਾਣਾ ਹੈ, ਕਿਸੇ ਨਾਲ ਗੱਲਬਾਤ ਨਹੀਂ ਕਰਨੀ। ਬਹੁਤ ਹੀ ਤਾਕਤਵਰ ਵਜ਼ੀਫਾ ਹੈ। ਜਿਹੜੀ ਵੀ ਦੁਆ ਤੁਸੀਂ ਮੰਗ ਕੇ ਸੌਵੋਗੇ, ਇਨਸ਼ਾਅੱਲਾ ਸਵੇਰ ਤੱਕ ਤੁਹਾਨੂੰ ਉਸ ਦਾ ਅਸਰ ਜ਼ਰੂਰ ਮਿਲੇਗਾ, ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।